ਕਈ ਵਾਰ ਇਤਿਹਾਸ ਦਾ ਰੁਖ਼ ਕੋਈ ਰਾਜਾ ਜਾਂ ਫ਼ੌਜ ਨਹੀਂ, ਸਗੋਂ ਇੱਕ ਸਧਾਰਨ ਇਨਸਾਨ ਦੀ ਸੋਚ ਬਦਲ ਦਿੰਦੀ ਹੈ। ਇਤਿਹਾਸ ਅਕਸਰ ਰਾਜਿਆਂ ਦੇ ਨਾਮ ਨਾਲ ਭਰਿਆ ਹੁੰਦਾ ਹੈ, ਜੰਗਾਂ ਦੀਆਂ ਤਰੀਕਾਂ ਨਾਲ ਭਰਿਆ ਹੁੰਦਾ ਹੈ। ਪਰ ਤੁਸੀਂ ਕਦੇ ਸੋਚਿਆ ਹੈ, ਉਹ ਚੁੱਪ ਫ਼ੈਸਲੇ ਕੌਣ ਲੈਂਦਾ ਹੈ ਜੋ ਇਤਿਹਾਸ ਦੀ ਦਿਸ਼ਾ ਬਦਲ ਦਿੰਦਾ ਹੈ? ਜਦੋਂ ਸਾਹਮਣੇ ਡਰ ਖੜ੍ਹਾ ਹੋਵੇ ਤੇ ਅੰਦਰੋਂ ਜ਼ਮੀਰ ਦੀ ਆਵਾਜ਼ ਆਵੇ, ਤਾਂ ਇਨਸਾਨ ਕਿਸ ਦੀ ਸੁਣਦਾ ਹੈ? ਕਈ ਵਾਰ ਸੱਚ ਬਹੁਤ ਭਾਰੀ ਹੁੰਦਾ ਹੈ, ਉਸ ਨੂੰ ਫੜਨਾ ਆਸਾਨ ਨਹੀਂ ਹੁੰਦਾ। ਉਸ ਵੇਲੇ ਨਿਮਰਤਾ ਕਮਜ਼ੋਰੀ ਲੱਗਦੀ ਹੈ ਤੇ ਖ਼ਾਮੋਸ਼ੀ ਡਰ ਸਮਝੀ ਜਾਂਦੀ ਹੈ। ਕੀ ਖ਼ਾਮੋਸ਼ੀ ਡਰ ਹੁੰਦੀ ਹੈ, ਜਾਂ ਕਈ ਵਾਰ ਉਹ ਸਭ ਤੋਂ ਵੱਡੀ ਤਾਕਤ ਦਾ ਰੂਪ ਹੁੰਦੀ ਹੈ? ਕੀ ਇਮਾਨਦਾਰੀ ਸਿਰਫ਼ ਬੋਲਣ ਦੀ ਹੀ ਗੱਲ ਹੈ, ਜਾਂ ਉਹ ਕਰਮ ਹੈ ਜੋ ਮੁਸ਼ਕਲ ਵੇਲੇ ਵੀ ਨਹੀਂ ਛੱਡਿਆ ਜਾਂਦਾ? ਕਦੇ-ਕਦੇ ਇੱਕ ਸਧਾਰਨ ਮਨੁੱਖ ਬਿਨਾਂ ਸ਼ੋਰ ਕੀਤੇ, ਬਿਨਾਂ ਦਾਅਵਾ ਕੀਤੇ, ਸਿਰਫ਼ ਆਪਣੇ ਸੱਚ ਨਾਲ ਵੱਡੀਆਂ ਤਾਕਤਾਂ ਨੂੰ ਵੀ ਰੁਕ ਕੇ ਸੋਚਣ ਲਈ ਮਜਬੂਰ ਕਰ ਦਿੰਦਾ ਹੈ। ਅੱਜ ਦੀ ਕਹਾਣੀ ਨਾ ਕਿਸੇ ਜੰਗ ਦੀ ਗਾਥਾ ਹੈ, ਨਾ ਕਿਸੇ ਤਖ਼ਤ ਦੀ। ਇਹ ਕਹਾਣੀ ਹੈ ਸਹੀ ਅਤੇ ਗਲਤ ਦੇ ਵਿਚਕਾਰ ਖੜ੍ਹੇ ਇੱਕ ਮਨ ਦੀ। ਇੱਕ ਐਸਾ ਪਲ ਜਿੱਥੇ ਫ਼ੈਸਲਾ ਸਿਰਫ਼ ਇੱਕ ਦਾ ਹੁੰਦਾ ਹੈ, ਪਰ ਅਸਰ ਕਈਆਂ 'ਤੇ ਪੈਂਦਾ ਹੈ। ਅੱਜ ਦੀ ਕਹਾਣੀ ਹੈ ਬਾਜੀਰਾਵ ਪੇਸ਼ਵਾ ਅਤੇ ਬਰੇਟੇ ਪਿੰਡ ਦੇ ਕਿਸਾਨ ਦੀ। ਪੁਰਾਣੇ ਸਮੇਂ ਦੀ ਗੱਲ ਹੈ। ਮਰਾਠਾ ਸਮਾਜ ਦਾ ਮਹਾਨ ਸੈਨਾਪਤੀ ਬਾਜੀਰਾਵ ਪੇਸ਼ਵਾ ਕਈ ਮਹੀਨੇ ਲੰਮੀਆਂ ਜੰਗਾਂ ਲੜ ਕੇ ਆਪਣੀ ਫ਼ੌਜ ਸਮੇਤ ਵਾਪਸੀ ਕਰ ਰਿਹਾ ਸੀ। ਕੱਚੇ ਰਸਤੇ 'ਚ ਧੂੜ ਉੱਡ ਰਹੀ ਸੀ। ਘੋੜਿਆਂ ਦੇ ਖੁਰਾਂ ਦੀ ਆਵਾਜ਼ ਤੇ ਸੈਨਿਕਾਂ ਦੀ ਮੱਧਮ ਪੈਂਦੀ ਚਾਲ ਦੱਸ ਰਹੀ ਸੀ, ਥਕਾਵਟ ਹਾਵੀ ਹੋ ਰਹੀ ਹੈ। ਬਹੁਤ ਜ਼ੋਰ ਦੀ ਗਰਮੀ ਪੈ ਰਹੀ ਸੀ। ਚਲਦੇ-ਚਲਦੇ ਫ਼ੌਜ ਮਾਲਵਾ ਇਲਾਕੇ 'ਚੋਂ ਲੰਘਦੀ ਹੋਈ ਪਿੰਡ ਬਰੇਟਾ, ਜ਼ਿਲ੍ਹਾ ਮਾਨਸਾ ਦੇ ਨੇੜੇ ਪਹੁੰਚੀ। ਬਾਜੀਰਾਵ ਨੇ ਆਪਣੇ ਆਲੇ-ਦੁਆਲੇ ਨਜ਼ਰ ਮਾਰੀ। ਹਰੇ-ਭਰੇ ਖੇਤ, ਮਿੱਟੀ ਦੀ ਖੁਸ਼ਬੂ ਅਤੇ ਦੂਰ ਦਿਖ ਰਹੇ ਕੱਚੇ ਘਰ। ਉਸ ਨੇ ਡੇਰਾ ਲਗਾਉਣ ਦਾ ਹੁਕਮ ਦਿੱਤਾ। ਬਾਜੀਰਾਵ ਨੇ ਆਪਣੇ ਭਰੋਸੇਮੰਦ ਸਰਦਾਰ ਨੂੰ ਬੁਲਾਇਆ। ਬਾਜੀਰਾਵ ਆਖਦਾ ਹੈ, "ਸੈਨਿਕ ਥੱਕ ਚੁੱਕੇ ਹਨ, ਭੁੱਖ ਨਾਲ ਫ਼ੌਜ ਦੀ ਤਾਕਤ ਘਟ ਰਹੀ ਹੈ। ਨੇੜੇ ਪਿੰਡ ਤੋਂ ਅਨਾਜ ਤੇ ਘੋੜਿਆਂ ਲਈ ਚਾਰੇ ਦਾ ਪ੍ਰਬੰਧ ਕਰੋ।" ਸਰਦਾਰ: "ਜੀ ਮਹਾਰਾਜ, ਤੁਹਾਡੇ ਹੁਕਮ ਅਨੁਸਾਰ ਹੀ ਕਰਾਂਗਾ।" ਸਰਦਾਰ ਸੌ ਸੈਨਿਕਾਂ ਨੂੰ ਨਾਲ ਲੈ ਕੇ ਪਿੰਡ ਬਰੇਟਾ ਵੱਲ ਤੁਰ ਪਿਆ। ਸਵੇਰ ਦਾ ਸਮਾਂ ਸੀ। ਖੇਤਾਂ ਵਿੱਚ ਪੰਛੀਆਂ ਦੀਆਂ ਆਵਾਜ਼ਾਂ ਗੂੰਜ ਰਹੀਆਂ ਸਨ। ਮਿੱਟੀ ਹਲ ਨਾਲ ਉਲਟ ਰਹੀ ਸੀ। ਇੱਕ ਮਿਹਨਤੀ ਕਿਸਾਨ ਮੈਲੀ ਪੱਗ ਬੰਨ੍ਹੇ, ਹਲ ਫੜੇ ਹੋਏ ਧਰਤੀ ਨਾਲ ਗੱਲਾਂ ਕਰ ਰਿਹਾ ਸੀ। ਉਹ ਸੀ ਸੁੱਚਾ ਸਿੰਘ। ਉਹ ਪਸੀਨੇ ਨਾਲ ਭਿੱਜਿਆ ਹੋਇਆ ਸੀ, ਪਰ ਚਿਹਰੇ 'ਤੇ ਸੰਤੋਖ ਸੀ। ਸਰਦਾਰ ਸੁੱਚਾ ਸਿੰਘ ਨੂੰ ਕਹਿੰਦਾ ਹੈ, "ਸਾਨੂੰ ਤੂੰ ਪਿੰਡ ਦੇ ਸਭ ਤੋਂ ਵੱਡੇ ਖੇਤ ਵੱਲ ਲੈ ਚੱਲ।" ਸੁੱਚਾ ਸਿੰਘ ਥੋੜ੍ਹਾ ਘਬਰਾਇਆ, ਪਰ ਨਿਮਰਤਾ ਨਾਲ ਬੋਲਿਆ, "ਜੀ ਸਰਦਾਰ ਜੀ, ਜਿਵੇਂ ਤੁਸੀਂ ਕਹੋ।" ਸੁੱਚਾ ਸਿੰਘ ਉਹਨਾਂ ਨੂੰ ਇੱਕ ਵੱਡੇ, ਪੱਕੀ ਫ਼ਸਲ ਨਾਲ ਭਰੇ ਖੇਤ ਕੋਲ ਲੈ ਗਿਆ। ਸੁਨਹਿਰੀਆਂ ਫ਼ਸਲਾਂ ਹਵਾ ਨਾਲ ਝੂਲ ਰਹੀਆਂ ਸੀ। ਸਰਦਾਰ ਸੈਨਿਕਾਂ ਨੂੰ ਫ਼ਸਲ ਕੱਟਣ ਦੀ ਤਿਆਰੀ ਕਰੋ ਆਖਦਾ ਹੈ। ਇਹ ਸੁਣ ਕੇ ਸੁੱਚਾ ਸਿੰਘ ਦੇ ਦਿਲ ਦੀ ਧੜਕਣ ਤੇਜ਼ ਹੋ ਗਈ। ਉਹ ਦੋਵੇਂ ਹੱਥ ਜੋੜ ਕੇ ਅੱਗੇ ਖੜ੍ਹਾ ਹੋ ਗਿਆ ਤੇ ਉਸ ਨੇ ਆਖਿਆ, "ਸਰਦਾਰ ਜੀ, ਮਿਹਰਬਾਨੀ ਕਰਕੇ ਇਸ ਖੇਤ ਦੀ ਫ਼ਸਲ ਨਾ ਕੱਟੋ। ਮੈਂ ਤੁਹਾਨੂੰ ਹੋਰ ਖੇਤ ਵੱਲ ਲੈ ਜਾਂਦਾ ਹਾਂ।" ਸਰਦਾਰ ਸੁੱਚਾ ਸਿੰਘ ਦੀ ਗੱਲ ਸੁਣ ਕੇ ਹੈਰਾਨ ਹੋ ਗਿਆ, "ਕਿਉਂ? ਇਸ ਖੇਤ ਵਿੱਚ ਕੀ ਕਮੀ ਹੈ?" ਸੁੱਚਾ ਸਿੰਘ: ਕਿਰਪਾ ਕਰਕੇ ਮੇਰੀ ਗੱਲ ਪਹਿਲਾਂ ਸੁਣ ਲਵੋ। ਸਰਦਾਰ ਨੇ ਸੈਨਿਕਾਂ ਨੂੰ ਰੋਕਿਆ ਤੇ ਉਸ ਦੀ ਗੱਲ ਸੁਣਨ ਲਈ ਤਿਆਰ ਹੋ ਗਿਆ। ਕੁਝ ਦੂਰ ਤੁਰ ਕੇ ਉਹ ਇੱਕ ਛੋਟੇ ਜਿਹੇ ਖੇਤ ਕੋਲ ਪਹੁੰਚ ਗਏ। ਇਹ ਖੇਤ ਪਹਿਲਾਂ ਵਾਲੇ ਖੇਤ ਨਾਲੋਂ ਕਾਫ਼ੀ ਛੋਟਾ ਸੀ। ਸੁੱਚਾ ਸਿੰਘ ਨੇ ਆਖਿਆ, "ਸਰਦਾਰ ਜੀ, ਜਿੰਨੀ ਫ਼ਸਲ ਚਾਹੋ ਉਹ ਖੇਤ 'ਚੋਂ ਲੈ ਲਵੋ।" ਸਰਦਾਰ: ਪਹਿਲਾਂ ਵੱਡਾ ਖੇਤ, ਹੁਣ ਛੋਟਾ, ਸੱਚ ਦੱਸ ਮਾਮਲਾ ਕੀ ਹੈ? ਸੁੱਚਾ ਸਿੰਘ ਦੀਆਂ ਅੱਖਾਂ ਭਰ ਆਈਆਂ। ਸੁੱਚਾ ਸਿੰਘ ਨੇ ਆਖਿਆ, "ਸਰਦਾਰ ਜੀ, ਪਹਿਲਾ ਖੇਤ ਮੇਰਾ ਆਪਣਾ ਨਹੀਂ ਸੀ, ਪਰ ਇਹ ਖੇਤ ਮੇਰਾ ਆਪਣਾ ਹੈ। ਮੈਂ ਆਪਣੀ ਮਿਹਨਤ ਦੀ ਫ਼ਸਲ ਤਾਂ ਦੇ ਸਕਦਾ ਹਾਂ, ਪਰ ਕਿਸੇ ਹੋਰ ਦੀ ਰੋਜ਼ੀ ਨਹੀਂ ਲੁਟਵਾ ਸਕਦਾ।" ਸਰਦਾਰ ਕੁਝ ਪਲ ਚੁੱਪ ਰਿਹਾ। ਉਸ ਨੂੰ ਅਹਿਸਾਸ ਹੋ ਗਿਆ ਕਿ ਇਹ ਸਧਾਰਨ ਕਿਸਾਨ ਨਹੀਂ, ਬਲਕਿ ਵੱਡੇ ਦਿਲ ਵਾਲਾ ਇਨਸਾਨ ਹੈ। ਫ਼ੌਜ ਦਾ ਸਰਦਾਰ ਤੁਰੰਤ ਬਾਜੀਰਾਵ ਪੇਸ਼ਵਾ ਕੋਲ ਗਿਆ ਅਤੇ ਸਾਰੀ ਗੱਲ ਦੱਸੀ। ਬਾਜੀਰਾਵ: ਅਜਿਹੀ ਇਮਾਨਦਾਰੀ ਅਕਸਰ ਮਹਿਲਾਂ ਵਿੱਚ ਨਹੀਂ, ਖੇਤਾਂ ਵਿੱਚ ਮਿਲਦੀ ਹੈ। ਮੈਂ ਕਿਸਾਨ ਨੂੰ ਮਿਲਣਾ ਚਾਹੁੰਦਾ ਹਾਂ। ਬਾਜੀਰਾਵ ਖ਼ੁਦ ਖੇਤ ਵਿੱਚ ਆਇਆ। ਉਸ ਨੇ ਸੁੱਚਾ ਸਿੰਘ ਨੂੰ ਸਲਾਮ ਕੀਤਾ। ਬਾਜੀਰਾਵ ਨੇ ਸੁੱਚਾ ਸਿੰਘ ਵੱਲ ਧਿਆਨ ਨਾਲ ਵੇਖਿਆ। ਮਿੱਟੀ ਨਾਲ ਲਿੱਬੜੇ ਪੈਰ, ਪਸੀਨੇ ਨਾਲ ਭਿੱਜਿਆ ਸਰੀਰ, ਪਰ ਅੱਖਾਂ ਵਿੱਚ ਡਰ ਨਹੀਂ, ਸਿਰਫ਼ ਸੱਚਾਈ। ਬਾਜੀਰਾਓ ਨੇ ਸੁੱਚਾ ਸਿੰਘ ਨੂੰ ਆਖਿਆ, "ਅੱਜ ਤੂੰ ਮੈਨੂੰ ਇੱਕ ਜੰਗ ਨਹੀਂ, ਸਗੋਂ ਇਨਸਾਨੀਅਤ ਦੀ ਸਿੱਖਿਆ ਦਿੱਤੀ ਹੈ। ਮੈਂ ਕਈ ਮੈਦਾਨ ਜਿੱਤੇ ਹਨ, ਪਰ ਅੱਜ ਤੂੰ ਮੇਰਾ ਦਿਲ ਜਿੱਤ ਲਿਆ ਹੈ।" ਉਸ ਨੇ ਆਪਣੇ ਖ਼ਜ਼ਾਨਚੀ ਨੂੰ ਇਸ਼ਾਰਾ ਕੀਤਾ। ਸੈਨਿਕ ਅੱਗੇ ਆਏ ਤੇ ਸਾਰੀ ਫ਼ਸਲ ਦੀ ਕੀਮਤ ਰੱਖ ਦਿੱਤੀ ਤੇ ਉਸ ਨੂੰ ਇਨਾਮ ਵੀ ਦਿੱਤਾ ਗਿਆ। "ਇਹ ਫ਼ਸਲ ਨਹੀਂ, ਤੇਰੀ ਇਮਾਨਦਾਰੀ ਦੀ ਕੀਮਤ ਹੈ।" ਸੁੱਚਾ ਸਿੰਘ ਦੇ ਹੱਥ ਕੰਬਣ ਲੱਗੇ। ਉਹ ਪੈਸੇ ਨਹੀਂ, ਸਨਮਾਨ ਨੂੰ ਮਹਿਸੂਸ ਕਰ ਰਿਹਾ ਸੀ। ਉਸ ਦੀਆਂ ਅੱਖਾਂ ਭਰ ਆਈਆਂ। ਉਹ ਝੁਕਿਆ ਨਹੀਂ, ਸਿਰਫ਼ ਸਿਰ ਝੁਕਾ ਕੇ ਬੋਲਿਆ, "ਮਹਾਰਾਜ, ਮੇਰੇ ਕੋਲ ਦੇਣ ਲਈ ਸਿਰਫ਼ ਸੱਚ ਸੀ। ਇਹੀ ਮੇਰਾ ਇਨਾਮ ਹੈ।" ਬਾਜੀਰਾਵ ਪੇਸ਼ਵਾ ਸੁੱਚਾ ਸਿੰਘ ਦੀ ਗੱਲ ਸੁਣ ਕੇ ਕੁਝ ਪਲਾਂ ਲਈ ਖ਼ਾਮੋਸ਼ ਖੜ੍ਹਾ ਰਿਹਾ। ਹਵਾ ਹੌਲੀ-ਹੌਲੀ ਫ਼ਸਲਾਂ ਵਿੱਚੋਂ ਲੰਘ ਰਹੀ ਸੀ, ਜਿਵੇਂ ਉਹ ਵੀ ਉਸ ਪਲ ਦੀ ਗੰਭੀਰਤਾ ਨੂੰ ਮਹਿਸੂਸ ਕਰ ਰਹੀ ਹੋਵੇ। ਆਲੇ-ਦੁਆਲੇ ਖੜ੍ਹੇ ਸੈਨਿਕ, ਸਰਦਾਰ ਵੀ ਚੁੱਪ ਸਨ। ਬਾਜੀਰਾਓ ਨੇ ਉਸ ਦੇ ਮੋਢਿਆਂ 'ਤੇ ਹੱਥ ਰੱਖਿਆ। ਫ਼ੌਜ ਲਈ ਅਨਾਜ ਇਮਾਨਦਾਰੀ ਨਾਲ ਲਿਆ ਗਿਆ ਅਤੇ ਪਿੰਡ ਬਰੇਟਾ ਵਿੱਚ ਡਰ ਨਹੀਂ, ਸਗੋਂ ਮਾਣ ਅਤੇ ਇੱਜ਼ਤ ਛਾ ਗਈ। ਜਦੋਂ ਫ਼ੌਜ ਅੱਗੇ ਵਧੀ, ਉਹ ਸਿਰਫ਼ ਅਨਾਜ ਨਹੀਂ, ਇੱਕ ਸਿੱਖਿਆ ਨਾਲ ਅੱਗੇ ਵਧੀ ਕਿ ਅਸਲ ਤਾਕਤ ਫ਼ੌਜ ਵਿੱਚ ਨਹੀਂ, ਸਗੋਂ ਸੱਚ ਦੇ ਨਾਲ ਖੜ੍ਹੇ ਹੋਣ ਵਿੱਚ ਹੁੰਦੀ ਹੈ। ਬਾਜੀਰਾਓ ਸੁੱਚਾ ਸਿੰਘ ਨੂੰ ਕਹਿੰਦਾ ਹੈ, "ਤੂੰ ਸਾਬਿਤ ਕਰ ਦਿੱਤਾ ਕਿ ਅਸਲ ਅਮੀਰੀ ਸੋਨੇ-ਚਾਂਦੀ ਜਾਂ ਉੱਚੇ ਮਹਿਲਾਂ ਵਿੱਚ ਨਹੀਂ, ਸਗੋਂ ਤੇਰੇ ਵਰਗੇ ਦਸਾਂ ਨਹੁੰਆਂ ਦੀ ਕਿਰਤ ਕਰਨ ਵਾਲੇ ਮਿਹਨਤੀ ਕਿਸਾਨ ਦੇ ਪਸੀਨੇ ਦੀ ਮਹਿਕ ਵਿੱਚ ਹੈ।" ਸੁੱਚਾ ਸਿੰਘ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਸੀ ਤੇ ਪੂਰਾ ਬਰੇਟਾ।
ਪਿੰਡ ਸੁੱਚਾ ਸਿੰਘ 'ਤੇ ਮਾਣ ਮਹਿਸੂਸ ਕਰ ਰਿਹਾ ਸੀ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ, ਜੋ ਤਾਕਤ ਦੇ ਮੱਤੇ ਵਿੱਚ ਵੀ ਗਰੀਬ ਦੀ ਮਿਹਨਤ ਦੀ ਕਦਰ ਕਰਦਾ ਹੈ, ਉਹੀ ਅਸਲ ਮਾਇਨੇ ਵਿੱਚ ਮਹਾਨ ਨੇਤਾ ਹੁੰਦਾ ਹੈ। ਦੂਜੇ ਦੀ ਮਿਹਨਤ ਦੀ ਰੱਖਿਆ ਕਰਨਾ, ਦੂਜੇ ਦੇ ਹੱਕ ਦੀ ਲਾਜ ਰੱਖਣਾ, ਇਹੀ ਮਨੁੱਖਤਾ ਦੀ ਸਭ ਤੋਂ ਵੱਡੀ ਨਿਸ਼ਾਨੀ ਹੈ। ਰਾਜ ਉੱਚੇ ਮਹਿਲਾਂ ਤੇ ਵੱਡੀ ਫੌਜ ਨਾਲ ਨਹੀਂ, ਸਗੋਂ ਸੱਚੇ ਦਿਲ ਨਾਲ ਟਿਕਦੇ ਹਨ। ਤੇ ਅੰਤ ਵਿੱਚ ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਇਮਾਨਦਾਰੀ ਕਿਸੇ ਕਾਗਜ਼ 'ਤੇ ਲਿਖਿਆ ਕਾਨੂੰਨ ਨਹੀਂ, ਸਗੋਂ ਮਨੁੱਖ ਦੇ ਅੰਦਰ ਵਸਣ ਵਾਲੀ ਆਵਾਜ਼ ਹੁੰਦੀ ਹੈ। ਜੋ ਮਨੁੱਖ ਆਪਣੀ ਮਿਹਨਤ ਦੀ ਚੀਜ਼ ਤਾਂ ਦੇ ਸਕਦਾ ਹੈ, ਪਰ ਕਿਸੇ ਹੋਰ ਦੀ ਰੋਜ਼ੀ 'ਤੇ ਹੱਥ ਪਾਉਣ ਤੋਂ ਇਨਕਾਰ ਕਰ ਦੇਵੇ, ਉਹ ਅਸਲ ਵਿੱਚ ਸਭ ਤੋਂ ਅਮੀਰ ਹੁੰਦਾ ਹੈ। ਸੁੱਚਾ ਸਿੰਘ ਵਰਗੇ ਲੋਕ ਸਾਨੂੰ ਦੱਸਦੇ ਹਨ ਕਿ ਨਿਮਰਤਾ ਕਮਜ਼ੋਰੀ ਨਹੀਂ, ਸਗੋਂ ਉਹ ਤਾਕਤ ਹੈ ਜੋ ਤਲਵਾਰ ਨੂੰ ਵੀ ਝੁਕਾ ਦਿੰਦੀ ਹੈ।